ਵੀ ਸਰਕਾਰ ਦਾ ਚੌਥਾ ਬਜਟ ਪੇਸ਼ ਕਰਨ ਜਾ ਰਿਹਾ ਹਾਂ ਮੇਰੇ ਲਈ ਇਹ ਮਾਣ ਦਾ ਪਲ ਹੈ ਕਿ ਇਸ ਮਾਨਮਤੀ ਸਦਨ ਦੇ ਸਾਹਮਣੇ ਇੱਕ ਵਾਰ ਫਿਰ ਪਿਛਲੇ 3 ਸਾਲਾਂ ਵਿੱਚ ਆਏ ਬਦਲਾਅ ਦੇ ਸਫਰ ਦੀ ਤਸਵੀਰ ਪੇਸ਼ ਕਰ ਰਿਹਾ ਹਾਂ ਅਸੀਂ ਹੁਣ ਮਿਲ ਕੇ ਭਵਿੱਖ ਲਈ ਅਜਿਹਾਰਾ ਰਾਹ ਤਿਆਰ ਕਰ ਰਹੇ ਹਾਂ ਜੋ ਪੰਜਾਬ ਅਤੇ ਇਸ ਦੇ ਲੋਕਾਂ ਲਈ ਖੁਸ਼ਹਾਲ ਤੇ ਸੁਭਾਵਨਾ ਭਰਿਆ ਹੋਇਆ ਹੋਵੇ ਸਭ ਤੋਂ ਪਹਿਲਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ तहे ਦਿਲੋਂ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਦੀ ਦੂਰ ਅੰਦੇਸ਼ੀ ਅਹਿਮਾਈ ਪਿਛਲੇ 3 ਸਾਲਾਂ ਤੋਂ ਪੰਜਾਬ ਦੀ ਸ਼ਾਨਦਾਰ ਤਰੱਕੀ ਲਈ ਪ੍ਰੇਰਕ ਸ਼ਕਤੀ ਰਹੀ ਹੈ ਉਹਨਾਂ ਦੇ ਦ੍ਰਿੜ ਨਿਸ਼ਚੇ ਨੇ ਸਾਡੇ ਲੋਕਾਂ ਦੀ ਭਲਾਈ ਲਈ ਖੁਸ਼ਹਾਲ ਅਤੇ ਤਾਕਤਵਰ ਖੁਸ਼ਹਾਲ ਅਤੇ ਤਾਕਤਵਰ ਖੁਸ਼ਹਾਲ ਅਤੇ ਤਾਕਤਵਰ ਪੰਜਾਬ ਦੀ ਮਜ਼ਬੂਤ ਮਜ਼ਬੂਤ ਵਿਲੀਅਤ ਰੱਖੀ ਹੈ 1 ਮਿੰਟ ਸੌਰੀ ਕੋਈ ਪ੍ਰੋਬਲਮ ਆ ਗਈ ਕਈ ਖੇਤਰਾਂ 'ਚ ਵੱਡੇ ਬਦਲਾਅ ਲਿਆਉਣ ਵਿੱਚ ਸਾਡਾ ਮਾਰਗਦਰਸ਼ਕ ਕੀਤਾ ਹੈ ਇੱਕ ਸਮਾਸੀ ਸਪੀਕਰ ਸਾਹਿਬ ਜਦੋਂ ਪੰਜਾਬ ਦਾ ਜਦੋਂ ਭਾਰਤ ਦਾ ਸਭ ਤੋਂ ਖੁਸ਼ਹਾਲ ਸੂਬਾ ਪੰਜਾਬ ਸੀ ਇਤਿਹਾਸਕ ਤੌਰ ਤੇ ਪੰਜਾਬ ਭਾਰਤ ਦੀਆਂ ਸਭ ਤੋਂ ਮਹੱਤਵਪੂਰਨ ਪ੍ਰਾਪਤੀਆਂ ਦਾ ਕੇਂਦਰ ਰਿਹਾ ਹੈ ਲੁਧਿਆਣਾ ਨੂੰ ਭਾਰਤ ਦਾ ਮਾਂਚੈਸਟਰ ਕਿਹਾ ਜਾਂਦਾ ਸੀ ਜੋ ਕਿ ਸਾਈਕਲ ਉਦਯੋਗ ਦਾ ਕੇਂਦਰ ਪੂਰੇ ਦੇਸ਼ ਦੇ ਅੰਦਰ ਬਣਿਆ ਹੋਇਆ ਸੀ ਜਲੰਧਰ ਖੇਡਾਂ ਦੇ ਸਮਾਨ ਦੀ ਵਿਸ਼ਵ ਰਾਜਤਾਨੀ ਬਣਾ ਹੋਇਆ ਸੀ 1980 ਵਿੱਚ ਪੰਜਾਬ ਦੀ ਪਰ ਕੈਪੀਟਾ ਇਨਕਮ ਸਰ ਦੇਸ਼ ਵਿੱਚ ਸਭ ਤੋਂ ਵੱਧ ਸੀ ਜਾਨੀ ਕਿ ਭਾਰਤ ਦੇਸ਼ ਦੇ ਅੰਦਰ ਪੰਜਾਬ ਦਾ ਨੰਬਰ 1 ਸੀ ਜਿੱਥੇ ਪਰ ਕੈਪੀਟਲ ਇਨਕਮ ਪੰਜਾਬ ਦੀ ਆਉਂਦੀ ਸੀ ਪਰ ਪਿਛਲੇ ਚਾਰ ਦਹਾਕਿਆਂ ਦੀ ਜੇ ਪਿਛਲੇ ਚਾਰ ਦਹਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਲੁੱਟਿਆ ਅਤੇ ਤਬਾਹ ਕਰ ਦਿੱਤਾ ਅੱਜ ਪੰਜਾਬ ਦੀ ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਰਾਜ ਦੀ ਸੂਚੀ ਵਿੱਚ ਪੰਜਾਬ ਜਿਹੜਾ ਸਰਵ 15ਵੇਂ ਸਥਾਨ ਤੇ ਪਹੁੰਚ ਗਿਆ ਇਹਨਾਂ ਪਾਰਟੀਆਂ ਨੇ ਪੰਜਾਬ ਲਈ ਇੱਕੋ ਇੱਕ ਬਰਾਸ ਛੱਡੀ ਆ ਮਾਨਯੋਗ ਸਪੀਕਰ ਸਾਹਿਬ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਆਪੋਜੀਸ਼ਨ ਦੇ ਵਿੱਚ ਨੇ ਉਹਨਾਂ ਨੇ ਪੰਜਾਬ ਲਈ ਇੱਕੋ ਇੱਕ ਬਰਾਸ ਛੱਡੀ ਆ ਕਿਉੜਦਾ ਪੰਜਾਬ ਇਹ ਹਾਲਾਤ ਇਹਨਾਂ ਲੋਕਾਂ ਨੇ ਪਿਛਲੇ ਲਗਭਗ 4 ਦਹਾਕਿਆਂ ਚ ਪੰਜਾਬ ਦੇ ਬਣਾ ਕੇ ਰੱਖੇ ਸਾਲ 1922 ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਵ ਨੂੰ ਬੋਟ ਦਿੱਤੀ ਉਹਨਾਂ ਪੰਜਾਬ ਦੇ ਇਤਿਹਾਸ ਵਿੱਚ ਆਪ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸੇਮਾਨ ਨੂੰ ਸਭ ਤੋਂ ਵੱਧ ਬੇਮਿਸਾਲ ਫਰਮਾਨ ਦਿੱਤਾ ਉਦੋਂ ਤੋਂ ਸਾਡੀ ਸਰਕਾਰ ਨੇ ਇਸ ਉਮੀਦ ਨੂੰ ਹਕੀਕਤ ਵਿੱਚ ਬਦਲ ਲਈ ਕਈ ਮਹੱਤਵਪੂਰਨ ਪਹਿਲ ਕਰ ਲੀਆਂ ਕੀਤੀਆਂ ਹਨ ਸਾਡੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੇ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਲਈ ਡਿਸਿਸਪ ਕਦਮ ਡਿਸਿਸਪ ਕਦਮ ਜੜੇ ਦੇ ਚੁੱਕੇ ਹਨ ਅਸੀਂ 90% ਪਰਿਵਾਰਾਂ 90% ਪਰਿਵਾਰਾਂ ਤਿੰਨ ਸੌ ਯੂਨਟ ਮੁਫਤ ਬਿਜਲੀ ਪ੍ਰਦਾਨ ਕੀਤੀ ਹੈ ਜਿਸ ਨਾਲ ਪਰਿਵਾਰਾਂ ਤੇ ਆਰਥਿਕ ਬੋਝ ਘਟਿਆ ਹੈ ਜਿਸ ਨਾਲ ਆਰਤਿਕ ਬੋਝ ਘਟਿਆ ਹੈ ਸਰ 3 ਕਰੋੜ ਤੋਂ ਵੱਧ ਲੋਕਾਂ ਨੇ ਪੰਜਾਬ ਦੇ 3 ਕਰੋੜ ਤੋਂ ਵੱਧ ਲੋਕਾਂ ਨੇ ਆਮ ਆਦਮੀ ਕਲੀਨਿਕਾ ਤੋਂ ਮੁਫਤ ਅਤੇ ਮਿਆਰੀ ਸੇਵਾਵਾਂ ਦਾ ਲਾਭ ਉਠਾਇਆ ਹੈ ਜੋ ਸਾਰਿਆਂ ਲਈ ਐਕਸੈਸਿਬਲ ਸੇਵਾਵਾਂ ਨੂੰ ਯਕੀਨੀ ਬਣਾਉਂਦੇ ਹਨ ਮਾਨਯੋਗ ਸਪੀਕਰ ਸਾਹਿਬ ਭ੍ਰਸ਼ਟਾਚਾਰ ਵਿਰੁੱਧ ਸਾਡੀ ਲੜਾਈ ਸਾਡੀ ਲਗਾਤਾਰ ਲੜਾਈ ਦੇ ਨਤੀਜੇ ਵਜੋਂ ਅੱਜ ਲਗਭਗ 817 ਪ੍ਰਸ਼ਾਸਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਨਾਲ ਸਾਫ ਅਤੇ ਪਾਰਦਰਸ਼ੀ ਸ਼ਾਸਨ ਪ੍ਰਤੀ ਸਾਡੀ ਵਚਨਬੱਧਤਾ ਸਿੱਧ ਹੁੰਦੀ ਹੈ ਸੜਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਅਸੀਂ ਸੜਕ ਸੁਰੱਖਿਆ ਨੂੰ ਵਧਾਉਣ ਲਈ 144 ਹਾਈ ਟੈਕ ਵਾਹਨਾਂ ਨਾਲ ਸੜਕ ਸੁਰੱਖਿਆ ਫੋਰਸ ਦੀ ਸਥਾਪਨਾ ਕੀਤੀ ਹੈ ਇਸ ਤੋਂ ਇਲਾਵਾ 406 ਸਰਕਾਰੀ ਸਲਾਮਾਂ ਦੀ ਘਰ ਘਰ ਡਿਲੀਵਰੀ ਨੇ ਪ੍ਰਸ਼ਾਸਨ ਨੂੰ ਬਧੇਰੇ ਕੁਸ਼ਲ ਬਣਾਇਆ ਹੈ ਰਾਜਪਰ ਵਿੱਚ ਸਿਹਤ ਅਤੇ ਤੰਦਰੁਸਤੀ ਨੂੰ ਉਤਸ਼ਾਹਤ ਕਰਨ ਲਈ ਸੀਐਮ ਦੀ ਸੀਐਮ ਦੀ ਯੋਗਸ਼ਾਲਾ ਸਕੀਮ ਦਾ ਲਾਭ ਲੱਖ ਤੋਂ ਡੇਢ ਕਰੋੜ ਤੋਂ ਡੇਢ ਲੱਖ ਤੋਂ ਵੱਧ ਲੋਕਾਂ ਨੇ ਉਠਾਇਆ ਹੈ ਸਰ ਇਨਕਲੂਸਿਵ ਡਿਵੈਲਪਮੈਂਟ ਲਈ ਸਾਡੀ ਵਚਨਬੱਧਤਾ ਇਸ ਗੱਲ ਤੋਂ ਚਲਕਦੀ ਹੈ ਕਿ ਅਸੀਂ ਸਮਾਜ ਦੇ ਕਮਜ਼ੋਰ ਵਰਗਾਂ ਸਮਾਜ ਦੇ ਕਮਜ਼ੋਰ ਵਰਗਾਂ ਨੂੰ 16800 কোটি ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਹੈ ਇਸ ਦੇ ਨਾਲ ਨਾਲ ਪੰਜਾਬ ਦੀ ਆਰਥਿਕਤਾ ਨੂੰ ਪੰਜਾਬ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ 96836 ਕਰੋੜ ਰੁਪਏ ਦੇ ਨਿਵੇਸ਼ ਨੂੰ ਸਕੇਅਰ ਕੀਤਾ ਹੈ ਸਰ 96836 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਇਹਨਾਂ ਤਿੰਨ ਸਾਲਾਂ ਚ ਪੰਜਾਬ ਚ ਆਇਆ ਹੈ ਸਿੱਖਿਆ ਦੇ ਖੇਤਰ ਵਿੱਚ ਅਸੀਂ 118 ਸਕੂਲ ਆਫ ਫੈਮਿਨਸ ਦੀ ਸਥਾਪਨਾ ਕੀਤੀ ਹੈ ਸਿੰਗਾਪੁਰ ਦੇ ਫਿਨਲੈਂਡ ਵਿੱਚ ਸਰ ਸਿੰਗਾਪੁਰ ਦੇ ਫਿਨਲੈਂਡ ਵਿੱਚ ਸਰ ਐਡਵਾਂਸ ਸਿਖਲਾਈ ਐਡਵਾਂਸ ਅਧਿਆਪਕ ਸਿਖਲਾਈ ਪ੍ਰੋਗਰਾਮ ਦੀ ਸੂਤ ਦਿੰਦੇ ਹੋਏ ਸਾਡੇ ਅਧਿਆਪਕਾਂ ਨੂੰ ਸੰਸਾਰ ਦੀਆਂ ਸਰਬੋਤਮ ਮਲੀਹਾਂ ਤੇ ਤੋਰਿਆ ਹੈ ਇਸ ਤੋਂ ਇਲਾਵਾ ਅਸੀਂ ਪੰਜਾਬ ਦੀ ਅਗਰੀਕੀ ਇਕਨੋਮੀ ਨੂੰ ਮਜ਼ਬੂਤ ਬਣਾਉਣ ਦੇ ਇਰਾਦੇ ਨਾਲ 15947 15947 ਵਾਟਰ ਚੈਨਲ ਨੂੰ ਮੁੜ ਸਰਜੀਤ ਕੀਤਾ ਹੈ ਤਾਂ ਕਿ ਖੇਤਾਂ ਦੀ ਸंचाई ਤਾਂ ਕਿ ਖੇਤਾਂ ਦੀ ਸंचाई ਵਾਸਤੇ ਨਹਿਰਾਂ ਦੇ ਆਖਰੀ ਹਿੱਸਿਆਂ ਤੱਕ ਤੇ ਸਥਿਤ ਖੇਤਾਂ ਦੇ ਕਿਸਾਨਾਂ ਨੂੰ ਵੀ ਸਰਫਾਇਦਾ ਮਿਲ ਸਕੇ ਇਹੇ ਬਦਲਾਅ ਦਾ ਅਸਰ ਸਪੀਕਰ ਸਾਹਿਬ ਇਹ ਬਦਲਾਅ ਦੀਆਂ ਪਹਿਲ ਕਦਮੀਆਂ ਸਮੂਹਿਕ ਤੌਰ ਤੇ ਰੰਗਲਾ ਪੰਜਾਬ ਬਣਾਉਣ ਲਈ ਸਾਡੀ ਸਰਕਾਰ ਦੇ ਦ੍ਰਿੜ ਇਰਾਦੇ ਨੂੰ ਦਰਸਾਉਂਦੀਆਂ ਹਨ ਇੱਕ ਅਜਿਹੇ ਪੰਜਾਬ ਜੋ ਸਭ ਲਈ ਇਨਕਲੂਸਿਵ ਪ੍ਰੋਗਰੈਸਿਵ ਅਤੇ ਸਾਰਿਆਂ ਲਈ ਮੌਕੇ ਨਾਲ ਭਰਪੂਰ ਹੋਵੇ ਮੈਨੂੰ ਇਹ ਗੱਲ ਸਾਝੀ ਕਰਦੇ ਹੋ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਦਾ ਬਜਟ ਅਜਿਹੇ ਸਾਲ ਵਜੋਂ ਯਾਦ ਕੀਤਾ ਜਾਵੇਗਾ ਜਿੱਥੇ ਇਹ ਤਬਦੀਲੀ ਪੰਜਾਬ ਦੇ ਛੋਟੇ ਵੱਡੇ ਹਰ ਪਿੰਡ ਸ਼ਹਿਰ ਨੂੰ ਛੂਹਣ ਜਾ ਰਹੀ ਹੈ ਇਸ ਲਈ ਇਸ ਬਜਟ ਦਾ ਥੀਮ ਸਰ ਬਦਲਦਾ ਪੰਜਾਬ ਹੋਵੇਗਾ ਇਹ ਲਾ 3 ਸਾਲਾਂ ਪੰਜਾਬ ਕਿੰਨਾ ਬਦਲਿਆ ਔਰ ਹੋਰ ਸਮਝ ਕਿੰਨਾ ਪੰਜਾਬ ਬਦਲੂਗਾ ਇਹਦਾ ਇਸ ਲਈ ਇਸ ਵਜ੍ਹਾ ਦਾ ਥੀਮ ਅਸੀਂ ਰੱਖਿਆ ਬਦਲਦਾ ਪੰਜਾਬ ਮਾਜਿਕ ਸਪੀਕਰ ਸਾਹਿਬ ਬੀਤੀ ਸਾਲ 2025 26 ਦੇ ਅੰਦਰ ਜੋ ਅਸੀਂ ਡਾਇਰੈਕਟੋਰੇਟ ਆਫ ਸਟੈਟਸ ਦੁਆਰਾ ਪ੍ਰਦਾਨ ਕੀਤੇ ਗਏ ਐਡਵਾਂਸ ਜਿਹੜੇ ਐਸਟੀਮੇਟ ਦੇ ਅਨੁਸਾਰ ਡਾਇਰੈਕਟੋਰੇਟ ਆਫ ਸਟੈਟਸ ਦੁਆਰਾ ਪ੍ਰਦਾਨ ਕੀਤੇ ਗਏ ਐਡਵਾਂਸ ਐਸਟੀਮੇਟ ਦੇ ਅਨੁਸਾਰ ਪੰਜਾਬ ਦੀ ਇਕਨੋਮੀ ਮਜ਼ਬੂਤ ਵਿਕਾਸ ਦਰਤੇ ਹੈ ਜਿਸ ਵਿੱਚ मौजूदा साल नौ प्रसेंट दर से प्रभावशाली वाधा दर्ज किया गया है नतीजे वजह राज नतीजे वजो राजी एस डी पी करंट प्राइस से करोड़ रुपए तक पहुंच गया गति जारी रहने की पूरी उम्मीद है बीती साल पच्ची छब्बीस करंट प्राइस से जी एस डी पी दस प्रसेंट बदल का अनुमान है जो कि लगभग अठ लाख कानवे हजार तीन सौ एक करोड़ तक सर ਪਹੁੰਚ ਜਾਵੇਗਾ ਮਾਨਜੋਕ ਸਪੀਕਰਸ ਆਪ ਪਹਿਲਾ ਪੰਜਾਬ ਪਹਿਲਾ ਪੰਜਾਬ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਸੀ ਹੁਣ ਅਸੀਂ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਬਣਾ ਰਹੇ ਹਾਂ ਪਾਵੇਂ ਸਾਨੂੰ ਕਮਜ਼ੋਰ ਸਥਿਤੀ ਵਿਰਾਸਤ ਵਿੱਚ ਮਿਲੀ ਫਿਰ ਵੀ ਅਸੀਂ ਸਾਡੇ ਪਹਿਲੇ ਵਚਨਬੱਧ ਕੀਤੇ ਬਾਅਦ ਅਨੁਸਾਰ ਪੰਜਾਬ ਦੀ ਬਿਗੜਦੀ ਵਿੱਤੀ ਹਾਲਾਤ ਨੂੰ ਸਹੀ ਕਰਨ ਲਈ ਵਚਨਬੱਧ ਹਾਂ ਮੈਨੂੰ ਇਸ عظیم ਸਦਨ ਨੂੰ ਇਹ ਰਸਤੇ ਵਿੱਚ ਖੁਸ਼ੀ ਹੋ ਰਹੀ ਹੈ ਕਿ ਅਸੀਂ ਲਗਾਤਾਰ ਤੀਜੇ ਸਾਲ ਆਪਣੀ ਵਚਨਬੱਧਤਾ ਨੂੰ ਪੂਰਾ ਕਰ ਰਹੇ ਹਾਂ ਪੰਜਾਬ ਰਾਜ ਨੇ ਸਰ ਸਾਡੇ ਸਟੇਟ ਦੇ ਪੰਜਾਬ ਰਾਜ ਨੇ ਆਪਣੇ ਟੈਕਸ ਮਾਲੀਏ ਵਿੱਚ ਤੀਸਰੇ ਸਾਲ ਲਗਾਤਾਰ 14% ਦੀ ਡਬਲ ਡਿਜੀਟ ਗਰੋਥ ਜੜੀ ਆ ਉਹ ਪੰਜਾਬ ਸਰਕਾਰ। ਮਾਨਜੋਗ ਸਪੀਕਰ ਸਾਹਿਬ ਮੈਂ ਬਿਤੀ ਸਾਲ 2025-26 ਲਈ ਕੁੱਲ ਬਜਟ ਖਰਚ ਸਰ ਮੈਂ ਬਿਤੀ ਸਾਲ 25-26 ਲਈ ਕੁੱਲ ਬਜਟ ਖਰਚ 2,36,080 ਕਰੋੜ ਰੁਪਏ ਦੀ ਤਜ਼ਵੀਜ਼ ਰੱਖਦਾ ਹਾਂ ਸਰ। ਅਫੈਕਟਿਵ ਰੈਵਨਿਊ ਡੈਫਿਸਿਟ ਅਤੇ ਫਿਸਕਲ ਡੈਫਿਸਿਟ ਕਰਮ ਕਰਮਬਾਰ ਅਨੁਸਾਰ ਸਰ 2.51 ਐਟ ਅਤੇ ਸਰ 3.84 ਜਿਹੜਾ 3.84 ਹੋਣ ਦੀ ਸਰ ਉਮੀਦ ਆ ਜਿਸ ਨਾਲ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਦੇ ਬੈਂਕ ਨਾਲੋਂ ਸਰ ਇਸ ਵਾਰ ਸੁਧਾਰ ਹੋਇਆ ਹੈ ਇਹ ਦੱਸਾਉਂਦਾ ਹੈ ਕਿ ਰਾਜ ਦੀ ਫਿਸਕਲ ਕਨਸੋਲੀਡੇਸ਼ਨ ਦੇ ਰਾਤੇ ਚੱਲ ਰਿਹਾ ਸਾਡਾ ਸੂਬਾ ਫਿਸਕਲ ਕਨਸੋਲੀਡੇਸ਼ਨ ਦੇ ਰਾਤੇ ਚੱਲ ਰਿਹਾਗਾ ਸਪੀਕਰ ਸਾਹਿਬ ਮੈਂ ਸਜ਼ੀਮ ਸਦਨ ਦੇ ਸਾਹਮਣੇ ਆਉਣ ਵਾਲੇ ਵਿੱਤੀ ਸਾਲ 2025-26 ਵਿੱਚ बदलते रोड मैप पेश करना चाहता हाँ कि रोड मैप जो बदलूगा मान योगीकर साहब युद्ध नशे युद्ध नशे का आगाज पाबंद साग मुख्यमंत्री सरदार भगवंत सिंह मान जी ने शुरू किया बेशक साकार आने तो सारी भी सौ बी तो लैके लगातार नशा तस्कर के खिलाफ एक बड़ा प्रहार हो रहा पर लेकिन ਇਸ ਸਾਲ ਸੀ ਸ਼ੁਰੂ ਇਸ ਪਿਛਲੇ ਬਿੰਦਿਆ ਸੀ ਲਗਾਤਾਰ ਉਹ ਦਿੱਤੇ ਕਬੱਡੀ ਮਹਿਮ ਦਾ ਜਿਹੜੀ ਸ਼ੁਰੂਆਤ ਕੀਤੀ ਆ ਸਪੀਕਰ ਸਾਹਿਬ ਸਾਰੇ ਜਾਣਦੇ ਹਨ ਕਿ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਲਈ ਸਭ ਤੋਂ ਵੱਡਾ ਜਿਹੜਾ ਖਤਰਾ ਉਹ ਸਰ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਸੀ ਨੌਜਵਾਨਾਂ ਦੀ ਪੂਰੀ ਪੀੜ੍ਹੀ ਨਸ਼ਾ ਕਰ ਅੰਦਰੋਂ ਖੋਖਲੀ ਹੋ ਰਹੀ ਸੀ ਸਰ 3 ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਸੱਤਾ ਵਿੱਚ ਆਈ ਅਸੀਂ ਸਿਆਸਤਦਾਨਾਂ ਅਸੀਂ ਸਿਆਸਤਦਾਨਾਂ ਤੇ ਡਰੱਗ ਮਾਫੀਆ ਵਿਚਕਾਰ ਸਰ ਸਿਆਸਤਦਾਨਾਂ ਤੇ ਡਰਗ ਮਾਫੀਏ ਦੇ ਖਿਲਾਫ ਜਿਹੜਾ ਗੱਟਚੋੜ ਬਣਿਆ ਆਇਆ ਸੀਗਾ ਉਹਨੂੰ ਪੰਜਾਬ ਦੇ ਅੰਦਰ ਤੈਸਰਜ ਕੀਤਾ ਉਹਨੂੰ ਪੰਜਾਬ ਦੇ ਅੰਦਰ ਤੋੜਿਆ ਸਰ ਜੋ ਸਰ ਪਿਛਲੇ ਦੋ ਦਹਾਕਿਆਂ ਤੋਂ ਪੰਜਾਬ ਵਿਚ ਰਾਜ ਕਰਦੀਆਂ ਪਾਰਟੀਆਂ ਦੇ ਸਮੇਂ ਪੰਜਾਬ ਵਿੱਚ ਸਭ ਤੋਂ ਵੱਧ ਵਧੀਆ ਤੇ